ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਬਹੁਤ ਹੀ ਖਾਸ ਤੇ ਸਾਡੀ ਸਿਹਤ ਨਾਲ ਜੁੜੀ ਹੋਈ ਗੱਲ ਕਰਨੀ ਹੈ, ਕਿਉਂਕਿ ਸਿਹਤ ਹਰ ਚੀਜ਼ ਨਾਲੋਂ ਜ਼ਿਆਦਾ ਜ਼ਰੂਰੀ ਆ। ਜੇਕਰ ਸਿਹਤ ਆ ਤੇ ਫਿਰ ਸਾਰਾ ਕੁਛ ਆ। ਤੇ ਉਹ ਗੱਲ ਕਰਨੀ ਜਿਹੜੀ ਤਕਰੀਬਨ ਹਰ ਵੀਰ, ਹਰ ਭੈਣ ਦੇ ਵਿੱਚ ਆਦਤ ਹੁੰਦੀ ਹੈ। ਉਹ ਗੱਲ ਆ ਜੀ ਆਪਣਾ urine ਪਾਸ ਨਾ ਕਰਨਾ। ਵਾਸ਼ਰੂਮ ਜਦੋਂ ਮਹਿਸੂਸ ਹੋਵੇ, ਉਦੋਂ ਉਹਨੂੰ ਰੋਕ ਕੇ ਰੱਖ ਛੱਡਣਾ। ਕੁਝ ਲੋਕ ਕੀ ਕਰਦੇ ਆ ਕਿ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਉਹਨਾਂ ਨੂੰ ਵਾਸ਼ਰੂਮ ਜਾਣਾ ਆ, ਪਰ ਉਹ 1 ਘੰਟਾ, 2 ਘੰਟੇ, 3 ਘੰਟੇ ਇਵੇਂ ਕਰਕੇ ਆਪਣਾ urine ਪਾਸ ਨਹੀਂ ਕਰਦੇ। ਤੇ ਫਿਰ ਕੀ ਹੁੰਦਾ, ਜਦੋਂ ਇਸ ਤਰ੍ਹਾਂ ਕਰਦਾ ਨਾ ਕੋਈ ਲਗਾਤਾਰ, ਕਿਤੇ ਕਦੇ ਕੋਈ ਮਜਬੂਰੀ ਆ ਤੇ ਉਹਨਾਂ ਨੂੰ ਬਾਥਰੂਮ ਰੋਕਣਾ ਪੈ ਰਿਹਾ, ਵਾਸ਼ਰੂਮ ਰੋਕਣਾ ਪੈ ਰਿਹਾ, ਕੋਈ ਗੱਲ ਨਹੀਂ, ਪਰ ਜੇਕਰ ਕਿਸੇ ਦੀ ਲਗਾਤਾਰ ਹੀ ਇਹ ਆਦਤ ਆ ਤਾਂ ਫਿਰ ਉਸ ਵਿਅਕਤੀ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਇਹ ਤੁਸੀਂ ਸਾਰੇ ਜਾਣਦੇ ਹੋ, ਪਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਬਾਅਦ ਵਿੱਚ, ਆਪਾਂ ਅੱਜ ਉਹਦੇ ਬਾਰੇ ਗੱਲ ਕਰਨੀ ਆ। ਸਭ ਤੋਂ ਪਹਿਲਾਂ ਤੇ ਜਦੋਂ ਜ਼ਰੂਰਤ ਮਹਿਸੂਸ ਹੋਵੇ, ਉਦੋਂ urine ਪਾਸ ਕਰ ਲੈਣਾ ਚਾਹੀਦਾ। ਪਰ ਜੇਕਰ ਵਿਅਕਤੀ ਬਿਜੀ ਆ ਜਾਂ ਕਈ ਵਾਰੀ ਰਾਤ ਨੂੰ ਉੱਠਣ ਨੂੰ ਦਿਲ ਨਹੀਂ ਕਰਦਾ ਤੇ ਉਹ ਰੋਕ ਕੇ ਰੱਖਦਾ ਆ ਨਾ, ਤਾਂ ਫਿਰ ਇੱਕ ਤਾਂ ਇਨਫੈਕਸ਼ਨ ਵੱਧਦੀ ਆ ਤੇ ਫਿਰ ਇਨਫੈਕਸ਼ਨ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ। ਉਹ ਬਲੈਡਰ ਜਿਹੜਾ ਵਾ ਉਹ ਭਰ ਜਾਂਦਾ ਵਾ ਤੇ ਫਿਰ ਵਾਸ਼ਰੂਮ ਜਿਹੜਾ ਆ ਨਾ ਉਹ ਗੁਰਦਿਆਂ ਤੱਕ ਪਹੁੰਚਣਾ ਸ਼ੁਰੂ ਹੋ ਜਾਂਦਾ ਤੇ ਜਿਹੜਾ ਨਾੜੀ ਸਿਸਟਮ ਆ ਨਾ ਉਹ ਪ੍ਰਭਾਵਿਤ ਹੁੰਦਾ, ਨਾੜੀਆਂ ਜਿਹੜੀਆਂ ਉਹ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਵਾ ਤੇ ਫਿਰ ਉਹ ਬਲੈਡਰ ਦੇ ਉੱਪਰ ਦਬਾਅ ਪੈਂਦਾ। ਜਦੋਂ ਬਲੈਡਰ ਭਰ ਜਾਂਦੀ, ਥੈਲੀ ਬਾਥਰੂਮ ਵਾਲੀ ਭਰ ਜਾਂਦੀ ਆ, ਤਾਂ ਫਿਰ ਉਹਦੇ ਉੱਪਰ ਦਬਾਅ ਪੈਂਦਾ, ਨਾੜੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਫਿਰ ਗੁਰਦਿਆਂ ਦੇ ਵਿੱਚ ਪੱਥਰੀ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਇਨਫੈਕਸ਼ਨ ਦੇ ਨਾਲ ਹੋਰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਤੇ ਫਿਰ ਜਦੋਂ ਵਿਅਕਤੀ ਲਗਾਤਾਰ ਹੀ ਇਸ ਤਰ੍ਹਾਂ ਕਰਦਾ ਨਾ, ਆਪਣਾ urine ਪਾਸ ਨਹੀਂ ਕਰਦਾ, ਲਗਾਤਾਰ ਹੀ ਇਸ ਤਰ੍ਹਾਂ ਉਹਦੀ ਆਦਤ ਬਣ ਜਾਂਦੀ ਆ ਕਿ ਕੋਈ ਨਹੀਂ, ਚਲੇ ਜਾਨਾ, ਚਲੇ ਜਾਨਾ, ਜਾਂ ਉਹ ਬਿਜੀ ਹੋਣ ਕਰਕੇ ਉਹਦੀ ਇਹ ਆਦਤ ਬਣੀ ਹੁੰਦੀ ਆ, ਤੇ ਫਿਰ ਉਹਦੀਆਂ ਨਾੜੀਆਂ ਇੰਨੀਆਂ ਕਮਜ਼ੋਰ ਹੋ ਜਾਂਦੀਆਂ ਕਿ ਫਿਰ ਕੁਝ ਸਮਾਂ ਪਾ ਕੇ ਉਹਨੂੰ ਜਦੋਂ ਵੀ urine ਦੀ ਮਹਿਸੂਸ ਹੋਵੇ, ਵਾਸ਼ਰੂਮ ਮਹਿਸੂਸ ਹੋਵੇ ਨਾ, ਤਾਂ ਫਿਰ ਉਹ ਕੰਟਰੋਲ ਨਹੀਂ ਕਰ ਸਕਦਾ ਹੁੰਦਾ। ਫਿਰ ਉਹਦੇ ਕੋਲ ਕੰਟਰੋਲ ਕਰਨਾ ਔਖਾ ਹੋ ਜਾਂਦਾ, ਕਿਉਂਕਿ ਉਹਦੀਆਂ ਨਾੜੀਆਂ ਕਮਜ਼ੋਰ ਹੋ ਚੁੱਕੀਆਂ ਹੁੰਦੀਆਂ ਤੇ ਫਿਰ ਉਹਦਾ ਬਾਥਰੂਮ ਉਸ ਤਰ੍ਹਾਂ ਹੀ ਪਿਸ਼ਾਬ ਰਿਸਦਾ ਰਹਿੰਦਾ ਆ, ਮਤਲਬ ਕਿ ਥੋੜ੍ਹਾ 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 ਫਿਰ ਵਗਣਾ ਸ਼ੁਰੂ ਹੋਣ ਲੱਗ ਜਾਂਦਾ ਵਾ, ਜਿਸ ਕਰਕੇ ਫਿਰ ਉਹਦੇ ਸਰੀਰ 'ਚੋਂ ਬਦਬੂ ਆਉਣ ਲੱਗਦੀ ਆ। ਤੇ ਫਿਰ ਕਈ ਵਾਰ ਇਹੋ ਜਿਹੇ ਰੋਗ ਲੱਗ ਜਾਂਦੇ ਕਿ ਉਹਨੂੰ ਪਿਸ਼ਾਬ ਨਾ ਵੀ ਆਇਆ ਹੋਵੇ, ਉਹਨੂੰ ਤਾਂ ਵੀ ਮਹਿਸੂਸ ਹੁੰਦਾ ਕਿ ਮੈਨੂੰ ਆਇਆ ਆ, ਕਿਉਂਕਿ ਜਦੋਂ ਨਾੜੀਆਂ ਕਮਜ਼ੋਰ ਹੋਣ ਲੱਗਦੀਆਂ ਤੇ ਫਿਰ ਬਹੁਤ ਸਾਰੀਆਂ ਹੋਰ ਉਹਦੇ ਨਾਲ ਜੁੜੀਆਂ ਹੋਈਆਂ ਬਿਮਾਰੀਆਂ ਜਿਹੜੀਆਂ ਉਹ ਲੱਗਣ ਲੱਗ ਜਾਂਦੀਆਂ। ਸੋ ਕਦੇ ਵੀ ਪਿਸ਼ਾਬ ਆਇਆ ਹੋਵੇ ਤੇ ਉਹਨੂੰ ਬਿਲਕੁਲ ਨਹੀਂ ਰੋਕਣਾ ਚਾਹੀਦਾ। ਆਪਣਾ urine ਪਾਸ ਜ਼ਰੂਰ ਕਰੋ ਜਦੋਂ ਵੀ ਤੁਹਾਨੂੰ ਮਹਿਸੂਸ ਹੋਵੇ ਕਿ ਮੈਨੂੰ urine ਪਾਸ ਕਰਨ ਦੀ ਲੋੜ ਆ। ਸੋ ਕਿਤੇ ਕਦੇ ਕਦਾਈ ਮਜਬੂਰੀ ਵਿੱਚ ਜੇਕਰ ਤੁਹਾਨੂੰ ਪਿਸ਼ਾਬ ਰੋਕਣਾ ਪੈਂਦਾ ਆ ਤਾਂ ਉਹਦੀ ਇੱਕ ਅਲੱਗ ਗੱਲ ਆ, ਪਰ ਜੇਕਰ ਇਸ ਤਰ੍ਹਾਂ ਦੀ ਤੁਸੀਂ ਲਗਾਤਾਰ ਕਰਕੇ ਆਪਣੀ ਆਦਤ ਬਣਾ ਰਹੇ ਹੋ ਨਾ, ਤਾਂ ਇਹ ਬਹੁਤ ਮਾੜੀ ਆਦਤ ਹੈ, ਇਹ ਬਿਮਾਰੀਆਂ ਨੂੰ ਸੱਦੇ ਦਿੰਦੀ ਆ। ਸੋ ਉਮੀਦ ਕਰਦੀ ਹਾਂ ਅੱਜ ਦੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ।